ਆਓ ਆਓ ਅੱਗੇ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਮੈਂ ਕਰ ਗਿਆ ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ 5.5 ਫੁੱਟ 5.75 ਫੁੱਟ ਦਾ ਨਜ਼ਰ ਨਹੀਂ ਆਇਆ? ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ।
ਸਰਦਾਰ ਬੇਅੰਤ ਸਿੰਘ ਦਾ ਪੋਤਾ ਬੰਬ ਨਹੀਂ ਰੋਕ ਸਕੇ, ਇਹ ਸ਼ੱਕ ਨਹੀਂ ਰੋਕੂ।
ਗੱਲ ਇਹ ਹੈ, ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ 4.5 4.75 ਸਾਲ ਬਾਅਦ ਬਾਹਰ, ਠੀਕ ਹੈ। ਪਹਿਲਾਂ ਤਾਂ ਇੱਦਾਂ ਰਿਹਾ ਨਹੀਂ ਸੀ। ਕੁੰਭਕਰਨੀ ਮੈਂ ਤਾਂ ਹੀ ਕਿਹਾ ਜੇ ਸ਼ੱਕਣੀ ਇਹਨੇ ਮੈਨੂੰ ਕਿਹਾ।
ਆਓ ਆਓ ਅੱਗੇ ਜੀ, ਆਓ, ਨਿਕਲੋ ਬਾਹਰ ਜੇ ਕਿੱਥੇ ਹੋ।
ਤਾਂ ਗੱਡੀ ਦੀ
ਉਹ ਰੋਕੋ ਰੋਕੋ।
ਰਵਨੀਤ ਸਿੰਘ ਬਿੱਟੂ ਜਿੰਦਾਬਾਦ।
ਅਸੀਂ ਬੰਬਾਂ ਤੋਂ ਨਹੀਂ ਡਰੇ, ਸਰਦਾਰ ਬੇਅੰਤ ਸਿੰਘ ਦਾ ਪੋਤਾ ਬੰਬ ਨਹੀਂ ਰੋਕ ਸਕੇ, ਇਹ ਸ਼ੱਕ ਨਹੀਂ ਰੋਕੂ।
ਕੀ ਲੱਗਦਾ, ਜਾਣਬੁੱਝ ਕੇ ਕੱਢੀ ਗਈ ਯਾਤਰਾ ਇਹਨਾਂ ਵੱਲੋਂ?
ਉਹ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਉਸ ਗੱਲ, ਉਹਨਾਂ ਦਾ ਹੱਕ ਆ।
ਮੈਂ ਕਰ ਗਿਆ ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ 5.5 ਫੁੱਟ 5.75 ਫੁੱਟ ਦਾ ਨਜ਼ਰ ਨਹੀਂ ਆਇਆ? ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ, ਠੀਕ ਹੈ ਨਾ। ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲੈਂਦਾ।
ਸ਼ਕਨੀ ਕਹਿ ਕੇ ਗਏ ਨੇ ਫਿਰ ਤਾਂ ਤੁਹਾਨੂੰ।
ਗੱਲ ਇਹ ਆ, ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ 4.5 4.75 ਸਾਲ ਬਾਅਦ ਬਾਹਰ, ਠੀਕ ਹੈ। ਪਹਿਲਾਂ ਤਾਂ ਇੱਦਾਂ ਰਿਹਾ ਨਹੀਂ ਸੀ। ਕੁੰਭਕਰਨੀ ਮੈਂ ਤਾਂ ਹੀ ਕਿਹਾ ਜੇ ਸ਼ੱਕਣੀ ਇਹਨੇ ਮੈਨੂੰ ਕਿਹਾ, ਠੀਕ ਹੈ।
ਤੇ ਉਹ ਕਹਿੰਦੇ ਆਮ ਆਦਮੀ ਹੈ 0001 ਨੰਬਰ ਲੱਗਾ ਹੋਇਆ
0001 ਕਹਿੰਦੇ ਗੱਡੀ ਦਾ ਨੰਬਰ ਲਿਖਿਆ।
ਮੇਰਾ ਅੱਜ ਦਾ ਨਹੀਂ ਹੈਗਾ, ਮੈਂ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਨਾ, ਮੇਰੇ ਕੋਲ ਉਦੋਂ ਦਾ ਨੰਬਰ ਆ ਇਹ, ਠੀਕ ਹੈ।
ਜੀ।
ਚੈੱਕ ਕਰਾ ਲਓ ਮੇਰਾ ਆਰਟੀਏ ਚੋਂ ਅਕਾਊਂਟ 2002 ਦਾ ਮੇਰੇ ਕੋਲ ਇੱਕ ਨੰਬਰ ਆ।
ਉਹ ਕਹਿੰਦੇ ਵੀ
ਮੈਂ ਪੰਜ ਗੱਡੀਆਂ ਬਦਲੀਆਂ ਨੇ, ਬਦਲ ਕੇ ਨੰਬਰ ਮੇਰਾ ਇੱਕ ਲੱਖ।
ਸਾਨੂੰ ਤਿਰੰਗਾ ਯਾਤਰਾ ਕੱਢਣਾ, ਅੱਤਵਾਦੀ ਨਹੀਂ ਰੋਕ ਸਕਦੇ, ਗੋਗੀ ਜੀ ਕੀ ਰੋਕ ਲੈਣਗੇ?
ਉਹ ਅਸੀਂ ਕੌਣ ਰੋਕਣਾ? ਇਹ ਨਾਲੇ ਤਿਰੰਗਾ ਯਾਤਰਾ, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ। ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ, ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ ਉਹ ਲੈ ਜਾਂਦੇ, ਜਿਨ੍ਹਾਂ ਨਾਲ ਇਹਨਾਂ ਨੇ ਦਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ, ਉਹ ਪੰਜੇ ਦਾ ਲਾ ਕੇ ਲੈਂਦੇ ਕਿਉਂ ਸਾਡੇ।
ਪਰ ਉਸੇ ਦਮ ਘੋਟੂ ਪੰਜੇ ਨਾਲ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ ਵਿਧਾਇਕ ਸਾਹਿਬ, ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ ਜੀ, ਚੰਡੀਗੜ੍ਹ ਮੇਅਰ ਦੀ ਚੋਣ ਸਰ ਅਫੀਸ਼ੀਅਲੀ ਅਧਿਕਾਰ ਤੋਂ ਇਕੱਠੇ ਹੋ ਗਏ ਜੀ ਉੱਥੇ।
ਕਿਹੜਾ ਹੋ ਗਿਆ? ਕਿਹੜਾ ਹੋ ਗਿਆ ਸਮਝੌਤਾ? ਅਜੇ ਕੋਈ ਮੇਅਰ ਦੀ ਚੋਣ ਹੋ ਗਈ? ਅਜੇ ਕੋਈ ਮੇਅਰ ਦੀ ਚੋਣ ਹੋ ਗਈ? ਉਹ ਛੱਡੋ ਜੀ, ਅਜੇ ਜਦੋਂ ਹੋਊਗੀ ਉਦਣ ਗੱਲ ਕਰਾਂਗੇ। ਅਸੀਂ ਇਹਨਾਂ ਨਾਲ ਕਰਾਂਗੇ।
ਤੁਸੀਂ ਉਹਦੇ ਖੂਨੇ ਪੰਜੇ ਦਾ ਵਿਰੋਧ ਕਰੋਗੇ ਜਦੋਂ ਸਮਝੌਤਾ ਹੋਏਗਾ?
ਬਿਲਕੁਲ, ਮੈਂ ਤਾਂ ਸ਼ਰੇਆਮ ਅੱਜ ਵੀ ਕਰ ਰਿਹਾ, ਪਹਿਲਾਂ ਵੀ ਮੇਰਾ ਤਾਂ ਖੁੱਲਾ ਆਇਆ ਵੀ ਇਹਦਾ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗੇ ਕਿਸੇ ਕੀਮਤ ਤੇ ਵੀ। ਓਏ ਉਹੀ ਜਾਖੜ ਸਾਹਿਬ ਨੇ ਵੀ ਜਿਵੇਂ ਕਹਿਤਾ, ਟੁਕੜਾ ਟੁਕੜਾ ਪਾਰਟੀ ਆ।
ਲਲਕਾਰ ਕੇ ਗਏ ਨੇ, ਮੂਹਰੇ ਮੋਟਰਸਾਈਕਲ ਲਗਾਇਆ ਗੱਡੀ ਦੇ।
ਯਾਰ ਲਲਕਾਰ ਕੇ ਤਾਂ ਮੈਂ ਆਹ ਖੜਾ ਸੀ, ਮਾਂ ਦਾ ਪੁੱਤ, ਸ਼ਰੇਆਮ ਬਾਜ਼ਾਰ 'ਚ ਕੱਲਾ ਖੜਾ। ਇਹਦੇ ਨਾਲ ਤਾਂ Z+ ਆ, ਮੇਰੇ ਨਾਲ ਤਾਂ ਵਿਚਾਰਿਆ ਚਾਰ ਆ ਫਾਂਗੜੇ ਜੇ ਨੇ ਸ਼ਰੀਫ ਜੇ ਮੇਰੇ ਪੁਲਿਸ ਵਾਲੇ ਵਿਚਾਰੇ ਗਰੀਬ, ਉਹਦੇ ਨਾਲ ਤਾਂ Z+ ਸੀ। ਉਹਨੂੰ ਮੇਰੇ ਤੋਂ ਕਾਹਦਾ ਡਰ ਲੱਗਦਾ ਯਾਰ? ਖੜ ਜਾਂਦਾ ਮੇਰੇ ਕੋਲ ਹੀ, ਇੱਥੇ ਖਾਂਦਾ ਪੀਂਦਾ ਰਿਹਾ ਹੁਣ ਤੱਕ, ਠੀਕ ਹੈ। ਤੇ ਇੱਥੇ ਹੀ ਅਸੀਂ ਜਵਾਨ ਕੀਤਾ ਇਹਨੂੰ ਅਸੀਂ।
ਗੋਗੀ, ਤੁਹਾਡੀ ਯਾਤਰਾ ਕਿੱਧਰ ਨੂੰ ਜਾਏਗੀ ਹੁਣ ਅੱਗੇ ਜੀ?
ਇਹ ਯਾਤਰਾ ਲੋਕਾਂ ਦੇ ਨਾਲ ਆ, ਲੋਕਾਂ ਦੀ ਯਾਤਰਾ, ਜਿੱਧਰ ਨੂੰ ਸਾਨੂੰ ਲੋਕ ਲਿਜਾ ਰਹੇ, ਅਸੀਂ ਜਾ ਰਹੇ ਹਾਂ।
ਕਿਸੇ ਤਰ੍ਹਾਂ ਦੀ ਰਾਜਨੀਤੀ ਤਾਂ ਨਹੀਂ ਹੈਗੀ ਇਸ ਵਿੱਚ?
ਯਾਰ ਇਹ ਚ ਰਾਜਨੀਤੀ ਕਾਹਦੀ? ਇਹ ਤਾਂ ਮੇਰਾ ਤਾਂ ਪਹਿਲਾਂ ਦਾ ਪ੍ਰੋਗਰਾਮ ਲਿਆ ਹੋਇਆ ਸੀਗਾ। ਅੱਜ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਮਲਿਆਂ ਨੂੰ ਬਈ ਤੁਸੀਂ ਸਾਡੀ ਯਾਤਰਾ ਦੇ ਵਿੱਚ ਖਲਲ ਪਾਇਆ। ਜੇ ਅਸੀਂ ਮਾੜੀ ਟੈਨਸ਼ਨ ਦੇ ਹੋਈਏ ਤੇ ਇਹ ਅੱਜ ਸਾਨੂੰ ਇਹ ਵੀ ਪਤਾ ਕਿ ਜਿਹੜੇ ਕਾਰਕਸ ਨੂੰ ਵੀ ਤਾਲਾ ਲਾਇਆ। ਗੱਲ ਇਹ ਆ, ਇਸੇ ਗੱਡੀ 'ਚ ਰਵਨੀਤ ਸਿੰਘ ਬਿੱਟੂ ਬੈਠ ਕੇ ਮੇਰੇ ਵਰਗੀ ਹੈਟ ਪਾ ਕੇ ਸ਼ਾਮ ਨੂੰ ਈਵਨਿੰਗ ਵਾਕ ਤੇ ਜਾਂਦਾ ਹੁੰਦਾ ਯੂਨੀਵਰਸਿਟੀ। ਅੱਜ ਉਹ ਮੇਰੀ ਗੱਡੀ ਦਾ ਉਹਨੂੰ ਨੰਬਰ ਯਾਦ ਆ ਗਿਆ। ਮੇਰੇ ਕੋਲ ਤਾਂ 15 ਗੱਡੀਆਂ ਨੇ ਯਾਰ, ਇੱਕ ਨਹੀਂ ਹੈਗੀ। ਮੇਰੇ ਕੋਲ ਸਪੋਰਟਸ ਵੀ ਨੇ, ਮੇਰੇ ਕੋਲ ਵਿੰਟੇਜ ਵੀ ਨੇ, ਮੇਰੇ ਕੋਲ ਕਲਾਸਿਕ ਵੀ ਨੇ, ਮੇਰੇ ਕੋਲ 15 20 ਮੋਟਰਸਾਈਕਲ ਵੀ ਨੇ, ਸਕੂਟਰ ਵੀ ਨੇ। ਮੇਰੇ ਤਾਂ ਸ਼ੌਕ ਆ ਯਾਰ, ਮੈਂ ਸ਼ੌਕ ਨਾਲ ਜੀਨਾ ਯਾਰ, ਮੇਰੇ ਆਪਣੇ ਨੇ।
ਇਤਫਾਕ ਹੈ ਇਹ ਵੀ।
ਇਹਨਾਂ ਨੂੰ ਪਤਾ ਸੀ ਆ ਵੀ ਗੋਗੀ ਦੀ ਇੱਥੋਂ ਅੱਜ ਝਾਕੀ ਨਿਕਲਣੀ ਆ, Punjab ਸਰਕਾਰ ਕੱਢ ਰਹੀ ਆ।
ਕਹਿੰਦੇ ਅਸੀਂ ਵੀ ਪਹਿਲਾਂ ਤੋਂ ਹੀ ਰੂਟ ਤੈਅ ਕੀਤਾ ਹੋਇਆ ਸੀ ਅਸੀਂ।
ਇਹਨਾਂ ਨੂੰ ਪੁੱਛੋ, ਇਹਨਾਂ ਕੋਲ NOC ਹੈਗੀ ਆ? ਇਹਨਾਂ ਕੋਲ ਰੂਟ ਪਰਮਿਟ ਹੈਗਾ? ਜੇ ਹੈਗਾ ਤਾਂ ਦੱਸੋ। ਮੇਰਾ ਰੂਟ ਤਾਂ ਭਾਈ ਸਾਹਿਬ, ਇਹ Punjab ਸਰਕਾਰ ਦਾ ਰੂਟ ਇੱਕ ਦਿਨ ਚ ਨਹੀਂ ਫਾਈਨਲ ਹੁੰਦਾ, CMO ਦੇ ਵਿੱਚੋਂ ਅਪਰੂਵਲ ਲੈਣੀ ਪੈਂਦੀ ਆ। ਮੈਂ ਭਾਗਾਂ ਨਾਲ ਲੱਗੀ ਆ, ਮਾਨ ਸਾਹਿਬ ਨੇ ਮੈਨੂੰ ਪਿਆਰ ਕਰਦਾ, ਮੈਨੂੰ ਪਹਿਲਾ ਰੂਟ ਹੀ ਮੈਨੂੰ ਦਿੱਤਾ ਮੇਰੇ ਹਲਕੇ ਦਾ।
ਇਹ ਪੂਰੇ Punjab 'ਚ ਜਾਏਗੀ ਯਾਤਰਾ ਜੀ ਇਹ?
ਪੂਰੇ Punjab 'ਚ ਅਲੱਗ-ਅਲੱਗ ਚੱਲੇਗੀ। ਮੇਰੇ ਹਲਕੇ ਚੋਂ ਨਿਕਲ ਕੇ ਫਿਰ ਨਾਰਥ 'ਚ ਜਾਏਗੀ, ਨਾਰਥ ਚੋਂ ਫਿਰ ਸੈਂਟਰਲ 'ਚ ਜਾਏਗੀ, ਫਿਰ ਈਸਟ 'ਚ ਜਾਏਗੀ, ਸਭ ਪਾਸੇ ਜਾਏਗੀ। ਠੀਕ ਹੈ? ਔਰ ਇਹ ਮੰਦਬੁੱਧੀ ਬੱਚੇ ਨੂੰ ਸਮਝਾਓ ਕਿ ਤੈਨੂੰ ਭਾਈ ਕਿਸੇ ਨੇ ਵੋਟਾਂ ਨਹੀਂ ਪਾਣੀਆਂ, ਤੂੰ ਕੋਈ ਦਾਲਚੀਨੀ ਦੀ ਕਰਿਆਨੇ ਦੁਕਾਨ।